ਜੰਗਲ ਦੀ ਜ਼ਮੀਨ ਤੇ ਕਬਜ਼ਾ ਕਰਨ ਦੇ ਲਈ ਕੁਦਰਤ ਨਾਲ ਵੀ ਖਿਲਵਾੜ ਹੋ ਸਕਦਾ ਹੈ ਅਤੇ ਸੈਂਕੜੇ ਜੰਗਲੀ ਜੀਵਾਂ ਨੂੰ ਮੌਤ ਦੇ ਮੂੰਹ ਵਿੱਚ ਭੇਜਿਆ ਜਾ ਸਕਦਾ ਹੈ। ਇਹ ਸੁਣ ਕੇ ਤੁਸੀਂ ਚੌਂਕ ਤਾਂ ਜ਼ਰੂਰ ਗਏ ਹੋਵੋਗੇ, ਪਰ ਅਜਿਹਾ ਹੋਇਆ ਥਾਣਾ ਮਿਹਰਬਾਨ ਅਤੇ ਕੂਮਕਲਾਂ ਅਧੀਨ ਪੈਂਦੇ ਬੁਲੰਦੇਵਾਲ ਅਤੇ ਹਾਦੀਵਾਲ ਦੇ ਜੰਗਲਾਂ ਦੇ ਵਿੱਚ। ਵਣ ਵਿਭਾਗ ਨੂੰ ਮਨਦੀਪ ਨਾਮ ਦੇ ਇੱਕ ਵਿਅਕਤੀ ਨੇ ਅਜਿਹਾ ਹੋਣ ਦੀ ਗੱਲ ਆਖ ਜੰਗਲ ਦੇ ਨਾਲ ਲੱਗਦੀ ਜ਼ਮੀਨ ਦੇ ਮਾਲਕਾਂ ਦੇ ਖਿਲਾਫ ਵਣ ਵਿਭਾਗ ਨੂੰ ਇੱਕ ਸ਼ਿਕਾਇਤ ਦਿੱਤੀ ਹੈ। ਇਸ ਸ਼ਿਕਾਇਤ ਦੇ ਵਿੱਚ ਉਹਨਾਂ ਤਿੰਨ ਵਿਅਕਤੀਆਂ ਦੇ ਨਾਮ ਦੱਸ ਉਹਨਾਂ ਤੇ ਪਰਚਾ ਕਰਨ ਦੀ ਮੰਗ ਵੀ ਕੀਤੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮਨਦੀਪ ਨੇ ਦੱਸਿਆ ਕਿ ਦੋਸ਼ੀਆਂ ਦੇ ਵੱਲੋਂ ਜੰਗਲ ਦੀ ਜ਼ਮੀਨ ਤੇ ਨਾਜਾਇਜ਼ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਅਜਿਹਾ ਕਾਰਾ ਕੀਤਾ ਗਿਆ।
ਇਹ ਜਿਹੜੀ ਜੰਗਲ ਨੂੰ ਅੱਗ ਲੱਗੀ ਆ ਜੀ, ਇਹ ਜੰਗਲ ਨੂੰ ਵਾਹੁਣ ਦੀ ਨੀਤ ਨਾਲ ਅੱਗ ਲਾਈ ਗਈ ਆ। ਦੋਨੇ ਸਾਈਡਾਂ ਤੋਂ ਜੰਗਲ ਵਾਹਿਆ ਜਾਂਦਾ ਆ, ਹਰ ਛਮਾਹੀ ਜੰਗਲ ਵੱਢ ਕੇ ਵਾਹਿਆ ਜਾਂਦਾ ਤੇ ਜੰਗਲ ਦੀ ਸਫਾਈ ਕਰਨ ਦੇ ਵਿੱਚ ਅੱਗ ਲਾਈ ਗਈ ਆ। ਅੱਗ ਲਾਉਣ ਤੋਂ ਬਾਅਦ ਤੁਸੀਂ ਮੌਕੇ ਤੇ ਮੌਜੂਦਾ ਦੇਖ ਵੀ ਸਕਦੇ ਹੋ, ਜੰਗਲ ਵਾਹਿਆ ਹੋਇਆ ਵੀ ਆ ਤੇ ਇਹਦੇ ਵਿੱਚ ਅੱਗ ਲਾਉਣ ਦੇ ਵਿੱਚ ਬਹੁਤ ਜ਼ਿਆਦਾ ਜਾਨਵਰਾਂ ਦਾ ਨੁਕਸਾਨ ਹੋਇਆ, ਬਹੁਤ ਜ਼ਿਆਦਾ ਜਾਨਵਰ ਜਲ ਕੇ ਮਰੇ ਨੇ ਤੇ ਹੁਣ ਮੌਕੇ ਤੇ ਮੌਜੂਦਾ ਤੁਸੀਂ ਜੰਗਲ ਦੇ ਵਿੱਚ ਘੁੰਮ ਕੇ ਦੇਖ ਸਕਦੇ ਹੋ। ਇਹ ਕਾਰਵਾਈ ਤਾਂ ਨਹੀਂ ਕੋਈ ਕੀਤੀ ਗਈ, ਇੱਕ ਦਰਖਾਸਤ ਦਿੱਤੀ ਆ ਸਾਡੇ ਪਿੰਡ ਦੇ ਮੰਗਤ ਸਿੰਘ ਨੇ ਤੇ ਉਸ ਤੋਂ ਬਾਅਦ ਹਜੇ ਤੱਕ ਕੋਈ ਕਾਰਵਾਈ ਦਾ ਕੋਈ ਨਹੀਂ ਪਤਾ ਚੱਲਿਆ ਵੀ ਇਹ ਕਾਰਵਾਈ ਕਿਤੇ ਪਹੁੰਚੀ ਆ, ਕਿਸ ਸਟੇਜ ਤੇ ਗਈ ਆ, ਕਿਸ ਸਟੇਜ ਤੇ ਨਹੀਂ ਗਈ। ਹਾਂਜੀ, ਮੈਂ 2013 ਦੇ ਵਿੱਚ ਇੱਕ ਦਰਖਾਸਤ ਦਿੱਤੀ ਆ DFO ਸਾਹਿਬ ਨੂੰ ਤੇ ਕੰਜ਼ਰਵੇਟਰ ਸਾਹਿਬ ਨੂੰ, ਇਹਨਾਂ ਦੇ ਪੂਰੇ ਜੰਗਲਾਤ ਮਹਿਕਮੇ ਨੂੰ ਦਿੱਤੀ ਹੋਈ ਆ 2013 ਦੇ ਵਿੱਚ। ਤੇ ਪੰਚਾਇਤ ਦੀ ਜ਼ਮੀਨ ਦੀ ਵੀ ਮੇਰੀ ਇੱਕ ਦਰਖਾਸਤ ਚੱਲ ਰਹੀ ਆ, ਜੋ ਕਿ ਲੋਕਾਂ ਥੱਲੇ 153 ਕਿੱਲੇ ਨਜਾਇਜ਼ ਕਬਜ਼ਾ, ਤੇ 2013 ਤੋਂ ਲੈ ਕੇ 17 ਤੱਕ ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ। ਅਗਲੀ ਕਾਰਵਾਈ ਜੀ ਹੁਣ ਤਾਂ ਮੈਂ ਇੱਕ ਜੰਗਲਾਤ ਮੰਤਰੀ ਆਪਣੇ ਧਰਮਸੋਤ ਜੀ ਨੂੰ ਮਿਲਣ ਦੀ ਤਿਆਰੀ ਕਰ ਰਿਹਾ ਤੇ ਉਧਰੋਂ ਆਪਣੇ ਪੰਚਾਇਤ ਮੰਤਰੀ ਸਾਹਿਬ ਨੂੰ ਮਿਲਣ ਦੀ ਤਿਆਰੀ ਕਰ ਰਿਹਾ ਜੀ।
ਦੋਸ਼ੀਆਂ ਤੇ ਪਰਚਾ ਦਰਜ ਕਰਨ ਦੇ ਲਈ ਦੋਵਾਂ ਥਾਣਿਆਂ ਨੂੰ ਜੋ ਹਦਾਇਤਾਂ ਹੋਈਆਂ ਨੇ, ਉਸ ਬਾਰੇ ਗੱਲ ਕਰਨ ਤੇ ਥਾਣਾ ਮਿਹਰਬਾਨ ਦੇ SHO ਪਵਿੱਤਰ ਸਿੰਘ ਅਤੇ ਥਾਣਾ ਕੂਮਕਲਾਂ ਦੇ SHO Harjinder Singh ਨੇ ਕਿਹਾ ਕਿ ਉਹਨਾਂ ਨੂੰ ਅਜਿਹਾ ਕੋਈ ਵੀ ਪੱਤਰ ਪ੍ਰਾਪਤ ਨਹੀਂ ਹੋਇਆ, ਪਰ ਵਣ ਵਿਭਾਗ ਦੇ IFS ਵਿਸ਼ਾਲ ਚੌਹਾਨ ਨੇ ਪੱਤਰ ਦੀ ਕਾਪੀ ਦਿੰਦਿਆਂ ਦੋਸ਼ੀਆਂ ਦਾ ਨਾਮ ਲੈਂਦਿਆਂ ਵੱਖ-ਵੱਖ ਧਾਰਾਵਾਂ ਦੇ ਤਹਿਤ ਪਰਚਾ ਦਰਜ ਕਰਨ ਦੀ ਗੱਲ ਆਖੀ ਹੈ ਅਤੇ ਅੱਗ ਦੌਰਾਨ ਝੁਲਸ ਕੇ ਜ਼ਖਮੀ ਹੋਏ ਜਾਨਵਰਾਂ ਨੂੰ ਲੋਕਾਂ ਦੇ ਵੱਲੋਂ ਖਾਣ ਦੀ ਇੱਛਾ ਦੇ ਨਾਲ ਚੁੱਕ ਕੇ ਲਿਜਾਣ ਨੂੰ ਉਹਨਾਂ ਨਕਾਰ ਦਿੱਤਾ ਹੈ।
ਸਾਡੇ ਨੋਟਿਸ ਆਇਆ ਸੀਗਾ ਜ਼ਰੂਰ, ਇੱਕ ਅੱਗ ਇੱਥੇ ਸਾਡੀ ਮੱਤੇਵਾੜਾ ਰੇਂਜ ਹੈ, ਉਹਦੇ ਵਿੱਚ ਦੋ ਜੰਗਲ ਹੈਗੇ, ਬੁਲੰਦੇਵਾਲ ਤੇ ਹਾਦੀਵਾਲ ਜੰਗਲ। ਇਹ ਦੋਨੋਂ ਜੰਗਲਾਂ ਵਿੱਚ ਅੱਗ ਲੱਗੀ ਸੀਗੀ ਤੇ ਇਸ ਸੰਬੰਧੀ ਸਾਡੇ ਕੋਲ ਸੂਚਨਾ ਹੀ ਪ੍ਰਾਪਤ ਹੋਈ ਹੈ ਕਿ ਸ਼ੱਕ ਦੇ ਆਧਾਰ ਤੇ ਇਹ ਬੰਦੇ ਜਿਹੜੇ ਹੈਗੇ ਆਪਣੇ ਉੱਥੇ ਦੇ ਕੁਝ ਰੈਜ਼ੀਡੈਂਟ ਹੈਗੇ, ਸੁਲੱਖਣ ਸਿੰਘ, ਜਸਵੀਰ ਸਿੰਘ ਆਦਿ, ਤੇ ਉਹਨਾਂ ਨੇ ਕੁਝ ਮਾੜੀ ਮਨਸ਼ਾ ਦੇ ਨਾਲ ਕਬਜ਼ਾ ਕਰਨ ਦੇ ਹਿਸਾਬ ਦੇ ਨਾਲ ਸਾਡੇ ਵਣ ਰਕਬੇ ਤੇ ਇਹ ਅੱਗ ਲਗਾਈ ਹੈ। ਉਸ ਸੰਬੰਧੀ ਅਸੀਂ ਕਮਿਸ਼ਨਰ ਆਫ ਪੁਲਿਸ ਤੇ DC ਸਾਹਿਬ ਨੂੰ ਦਰਖਾਸਤ ਲਿਖ ਕੇ ਤੇ ਉਸ ਪੁਲਿਸ ਕਾਰਵਾਈ ਕੀਤੀ ਜਾ ਚੁੱਕੀ ਉਹਦੀ। ਇਹ ਅਜਿਹੇ ਜਿਹੜੇ ਇੰਸੀਡੈਂਟ ਅੱਗੇ ਤੋਂ ਨਾ ਹੋਣ ਤੇ ਇਹਦੇ ਲਈ ਅਸੀਂ ਸਪੈਸ਼ਲ ਸੈੱਲ ਵੀ ਸੈਟਅਪ ਕੀਤਾ ਹੈ। ਜਿਹੜਾ ਸਾਡਾ ਫੋਰੈਸਟ ਫਾਇਰ ਕੰਟਰੋਲ ਰੂਮ ਹੈਗਾ, ਉਹ ਇੱਕ ਸੈਟਅਪ ਹੋਇਆ ਹੋਇਆ ਹੈ ਤਾਂ ਕਿ ਇਹੋ ਜਿਹੇ ਕੋਈ ਸ਼ੁਰੂਆਤ ਦੇ ਵਿੱਚ ਹੀ ਅਸੀਂ ਇਹੋ ਜਿਹੀ ਅੱਗਾਂ ਤੇ ਕਾਬੂ ਪਾ ਸਕੀਏ।
ਤੇ ਇਹ ਪਰਚਾ ਦਰਜ ਹੋਣ ਜਾ ਰਿਹਾ ਹੁਣ?
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। FIR ਜਿਹੜੀ ਹੈਗੀ ਉਹ ਉਹਨਾਂ ਤੇ ਦਰਜ ਹੋ ਚੁੱਕੀ ਹੈ ਜੀ, ਜਿਹਦੇ ਵਿੱਚ ਆਪਣੀ destruction of government property and criminal trespass ਦੀ ਧਾਰਾ ਲਗਾਈਆਂ ਗਈਆਂ। ਨਹੀਂ, ਇਹਦੇ ਬਾਰੇ ਪਹਿਲੀ ਗੱਲ ਤਾਂ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਇੱਦਾਂ ਉਹਨਾਂ ਨੂੰ ਫੜ ਕੇ ਲੈ ਕੇ ਖਾ ਲਿਆ, ਉਹ ਉਸ ਗੱਲ ਤੋਂ ਮੈਂ ਡਿਸਐਗਰੀ ਕਰਦਾ। ਤੇ ਜਿਹੜੀ ਦੂਜੀ ਗੱਲ ਤੁਸੀਂ ਕਹਿ ਰਹੇ ਹੋ ਕਿ ਵੀ ਇੱਦਾਂ ਅੱਗ ਦੇ ਵਿੱਚ ਅੱਗ ਲੱਗ ਗਈ ਸੀਗੀ ਤੇ ਉਹਦਾ ਉਹਨਾਂ ਇਲਾਜ ਕਰਾਇਆ, ਕਿਉਂਕਿ ਜਾਨਵਰ ਜਿਹੜਾ ਹੁੰਦਾ ਉਸ ਟਾਈਮ ਆਵਾ ਤਾਵਾ ਭੱਜ ਰਿਹਾ ਹੁੰਦਾ ਜਦੋਂ ਅੱਗ ਦੇ ਵਿੱਚ ਭੱਜ ਰਿਹਾ ਹੁੰਦਾ ਤੇ ਉਹ ਜਿਸ ਤਰ੍ਹਾਂ ਹੈ ਉਹਨੂੰ ਉਸ ਵੇਲੇ ਫੜਨਾ ਬਿਲਕੁਲ ਸੁਜੈਸਟਡ ਨਹੀਂ ਹੁੰਦਾ ਤੇ ਨਾ ਹੀ ਅਸੀਂ ਉਸ ਤਰੀਕੇ ਦੀ ਕੋਈ ਕਾਰਵਾਈ ਕੀਤੀ ਹੈ। ਸਾਡਾ ਸਭ ਤੋਂ ਪਹਿਲਾਂ ਜਿਹੜੀ ਕਾਰਵਾਈ ਹੁੰਦੀ ਹੈ ਉਹ ਹੁੰਦੀ ਕਿ ਅੱਗ ਨੂੰ ਇਮੀਡੀਏਟਲੀ ਕਾਬੂ ਕੀਤਾ ਜਾਏ। ਉਹਦੇ ਲਈ ਮੌਕੇ 'ਤੇ ਫਾਇਰ ਬ੍ਰਿਗੇਡ ਵੀ ਬੁਲਾਈ ਗਈ ਸੀ, ਸਾਡੇ ਸਟਾਫ ਪੂਰਾ ਪਹੁੰਚਿਆ ਸੀਗਾ ਤੇ ਉਹਦੇ ਮੁਤਾਬਿਕ ਅੱਗ 'ਤੇ ਪੂਰਾ ਕਾਬੂ ਪਾਇਆ ਗਿਆ। ਹਲੇ ਉਹ ਚੱਲ ਰਿਹਾ ਹੈ ਕਿ ਸਾਡਾ ਐਕਚੁਅਲ ਨੁਕਸਾਨ, ਜੇ ਕੋਈ ਨਵੀਂ ਪਲਾਂਟੇਸ਼ਨ ਸੀਗੀ, ਉਹ ਨਵੀਂ ਪਲਾਂਟੇਸ਼ਨ ਦਾ ਕਿੰਨਾ ਨੁਕਸਾਨ ਹੋਇਆ ਉੱਥੇ, ਉਹਦਾ ਪੂਰਾ ਜਾਇਜ਼ਾ ਜਿਹੜਾ ਹੈਗਾ ਉਹ ਲਿਆ ਜਾ ਰਿਹਾ, ਪਲੱਸ ਪੁਰਾਣੇ ਦਰਖਤ ਕਿੰਨੇ ਨੁਕਸਾਨ ਹੋਇਆ, ਉਹਨਾਂ ਦਾ ਕਿੰਨਾ ਨੁਕਸਾਨ ਹੋਇਆ। ਉਸ ਉਪਰੰਤ ਅਸੀਂ ਉੱਪਰ ਸਾਡੀ ਰਿਪੋਰਟ ਜਾਂਦੀ ਹੈ, ਉਹਦੇ ਮੁਤਾਬਿਕ ਸਾਨੂੰ ਟਾਰਗੇਟ ਅਲਾਟ ਹੁੰਦਾ ਹੈ ਕਿ ਇੱਥੋਂ ਇਹਨੂੰ ਇੱਥੇ ਹਰਿਆਲੀ ਲਗਾਉਣ ਲਈ ਅਤੇ ਖੁਸ਼ਹਾਲੀ ਲਈ ਸਾਨੂੰ ਟਾਰਗੇਟ ਦਿੱਤਾ ਜਾਂਦਾ ਹੈ।
ਅੱਗ ਲੱਗੀ ਹੈ ਜਾਂ ਫਿਰ ਲਗਾਈ ਗਈ ਹੈ, ਇਸ ਬਾਰੇ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਕੁਝ ਸਾਹਮਣੇ ਆ ਸਕਦਾ ਹੈ। ਫਿਲਹਾਲ ਪਰਚਾ ਦਰਜ ਕਰਨ ਤੋਂ ਬਾਅਦ ਕੀ ਕਾਰਵਾਈ ਹੁੰਦੀ ਹੈ, ਇਸ ਬਾਰੇ ਵੀ ਅਜੇ ਕੁਝ ਨਹੀਂ ਕਿਹਾ ਜਾ ਸਕਦਾ। ਪਰ ਜੰਗਲ ਦੀ ਜ਼ਮੀਨ ਤੇ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਜੋ ਢੰਗ ਤਰੀਕਾ ਅਪਣਾਇਆ ਜਾ ਰਿਹਾ ਹੈ, ਉਹ ਵਣ ਵਿਭਾਗ ਦੀ ਕਾਰਗੁਜ਼ਾਰੀ ਤੇ ਵੀ ਇੱਕ ਵੱਡਾ ਸਵਾਲੀਆ ਨਿਸ਼ਾਨ ਲਗਾਉਂਦਾ ਹੈ, ਜੋ ਕਿ ਅਣਮਨੁੱਖੀ ਵਤੀਰਾ ਵੀ ਹੈ। ਲੁਧਿਆਣਾ ਤੋਂ ਗੁਰਪ੍ਰੀਤ ਸਿੰਘ ਮਹਿਦੂਦਾ ਦੀ ਰਿਪੋਰਟ, Pehredar ਟੀਵੀ।